ਸਾਡੇ ਰੋਡ ਦਾ ਕੰਮ ਸਭ ਤੋਂ ਮਤਲਬ ਇਲਾਕੇ ਤੋਂ ਪਹਿਲਾਂ ਸ਼ੁਰੂ ਹੋਇਆ ਸੀ, ਜੋ ਕਿ ਹਜੇ ਤੱਕ ਵੀ ਖਸਤਾ ਹਾਲਤ 'ਚ ਆ। ਤੁਸੀਂ ਹਾਲਤ ਦੇਖ ਸਕਦੇ ਹੋ ਰੋਡ ਦੀ।
ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਇਹਨਾਂ ਪ੍ਰਸ਼ਾਸਨਾਂ ਨੂੰ ਕਹਿੰਦੇ ਕਿ ਸਾਡੇ ਰੋਡ ਇਹਨਾਂ ਵੱਲ ਧਿਆਨ ਦਿੱਤਾ ਜਾਏ, ਪਰ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ।
ਸੜਕ ਦੀ ਮੁਰੰਮਤ ਸਹੀ ਟਾਈਮ ਤੇ ਨਾ ਹੋਣ ਕਾਰਨ ਪਿੰਡਾਂ ਦੇ ਜਿਹੜੇ ਮਜ਼ਦੂਰ ਸ਼ਹਿਰਾਂ 'ਚ ਕੰਮ ਕਰਨ ਜਾਂਦੇ ਸੀ, ਉਹਨਾਂ ਦਾ ਕੰਮ ਬੰਦ ਹੋਇਆ ਪਿਆ। ਠੀਕ ਹੈ ਜੀ। ਜਿਹੜਾ ਟੀਚਰ ਸਾਡੇ ਸਕੂਲ ਦੇ ਜਾਂ ਸਰਕਾਰੀ ਜਿੰਨੇ ਵੀ ਕਰਮਚਾਰੀ, ਸਾਰਿਆਂ ਨੂੰ ਜਾਣ ਦੇ ਵਿੱਚ ਇੰਨੀ ਪਰੇਸ਼ਾਨੀ ਹੈ। ਰਾਤ ਬਰਾਤ ਕੋਈ ਬਿਮਾਰ ਹੋ ਜਾਂਦਾ, ਇੱਧਰ ਆਉਣ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ, ਨਾ ਕੋਈ ਜਾਣ ਨੂੰ।
ਰਾਤ ਨੂੰ ਕੋਈ ਵੀ ਐਮਰਜੈਂਸੀ ਪੈ ਜਾਏ, ਜਿਸ ਤਰ੍ਹਾਂ ਕੋਈ ਪ੍ਰੈਗਨੈਂਸੀ ਹੁੰਦੀ ਹੈ, ਕੋਈ ਕਿਸੇ ਨੂੰ ਲੈ ਕੇ ਜਾਣਾ ਹੋਏ, ਤਾਂ ਇੱਥੇ ਬਹੁਤ ਮੁਸ਼ਕਿਲ ਹੈ। ਕਿੱਦਾਂ ਮਤਲਬ ਕੋਈ ਉਹੋ ਜਿਹੀ ਲੇਡੀ ਕਿਸ ਤਰ੍ਹਾਂ ਮਤਲਬ ਪਹੁੰਚ ਸਕਦੀ ਹੈ?
ਸ਼ਹਿਰ ਸ਼ੰਨੀ ਪਿੰਡ ਦਾ ਲਿੰਕ ਰੋਡ ਸ਼ਹਿਰ ਸ਼ੰਨੀ ਤੋਂ ਲੈ ਕੇ ਅਤੇਪੁਰ ਤੱਕ ਕਾਫੀ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਹੈ। ਦੱਸਦੇ ਚਲੀਏ ਕਿ ਇਸ ਪਿੰਡ ਦੇ ਨਾਲ ਕਈ ਪਿੰਡ ਲੱਗਦੇ ਨੇ, 15 ਤੋਂ 20 ਪਿੰਡਾਂ ਨੂੰ ਜਾਣ ਵਾਲਾ ਇਹ ਰਸਤਾ ਹੈ। ਇਹ ਸੜਕ ਖਰਾਬ ਹੋਣ ਕਾਰਨ ਕਈ ਹਾਦਸੇ ਵੀ ਇਸ ਜਗ੍ਹਾ ਤੇ ਹੋ ਚੁੱਕੇ ਨੇ, ਇਹ ਕਹਿਣਾ ਹੈ ਪਿੰਡ ਵਾਸੀਆਂ ਦਾ ਅਤੇ ਸਰਪੰਚਾਂ ਦਾ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਦੇ ਸਰਪੰਚ ਵੀ ਇਕੱਠੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਦਾ ਵਿਰੋਧ ਕੀਤਾ ਗਿਆ। ਪਿੰਡ ਸ਼ਹਿਰ ਸ਼ੰਨੀ, ਪਿੰਡ ਅਤੇਪੁਰ, ਪਿੰਡ ਪਧਰਾਲੀ ਦੇ ਸਰਪੰਚਾਂ ਨੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਸ ਪਿੰਡ ਦੇ ਲਿੰਕ ਰੋਡ ਦਾ ਕੰਮ ਜਲਦ ਤੋਂ ਜਲਦ ਕਰਵਾਇਆ ਜਾਵੇ ਤਾਂ ਕਿ ਪਿੰਡ ਵਾਸੀਆਂ ਨੂੰ ਇਸ ਸੜਕ ਤੋਂ ਆਉਣ ਜਾਣ ਤੋਂ ਆਸਾਨੀ ਹੋਵੇ। ਉੱਥੇ ਇਸ ਬਾਬਤ ਜਦੋਂ SDO ਰੋਹਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦ ਹੀ ਇਸ ਸੜਕ ਦਾ ਕੰਮ ਸ਼ੁਰੂ ਕਰਵਾ ਦਿੱਤਾ ਜਾਵੇਗਾ।
ਮੈਮ, ਮੈਂ ਸਰਪੰਚ ਛੰਨ ਪਿੰਡ ਤੋਂ ਘਨਸ਼ਾਮ ਕੁਮਾਰ। ਮੈਮ, ਸਾਡੇ ਰੋਡ ਦਾ ਕੰਮ ਸਭ ਤੋਂ ਮਤਲਬ ਇਲਾਕੇ ਤੋਂ ਪਹਿਲਾਂ ਸ਼ੁਰੂ ਹੋਇਆ ਸੀ, ਜੋ ਕਿ ਹਜੇ ਤੱਕ ਵੀ ਖਸਤਾ ਹਾਲਤ 'ਚ ਆ। ਤੁਸੀਂ ਹਾਲਤ ਦੇਖ ਸਕਦੇ ਹੋ ਰੋਡ ਦੀ। ਇੱਥੋਂ ਬੱਚਿਆਂ ਨੇ ਸਕੂਲ ਜਾਣਾ, ਕਾਫੀ ਦਿੱਕਤ ਹੁੰਦੀ ਆ। ਐਮਰਜੈਂਸੀ ਸਾਨੂੰ ਕਿਤੇ ਜਾਣਾ ਪੈ ਜੇ, ਬਹੁਤ ਪ੍ਰੋਬਲਮ ਆ ਮੈਮ। ਕਾਫੀ ਬੱਚੇ ਸਾਡੇ ਸਕੂਲ ਜਾਂਦੇ ਟਾਈਮ ਡਿੱਗ ਜਾਂਦੇ ਆ ਸਾਈਕਲ ਤੋਂ।
ਕਦੋਂ ਤੋਂ ਖਰਾਬ ਹੈ ਭਾਜੀ ਇਹ ਰੋਡ?
ਆ ਮੈਮ, ਜੂਨ ਮਹੀਨੇ ਦੇ ਲਾਸਟ ਤੋਂ, ਮਈ ਤੋਂ, ਮਈ ਲਾਸਟ ਤੋਂ ਮੈਮ।
ਕਿਸੇ ਨੂੰ ਅਵਗਤ ਕਰਾਇਆ ਇਸ ਮੈਟਰ
ਸਭ ਨੂੰ ਕਰਾਇਆ ਆ ਮੈਮ। ਮਹਿਕਮੇ ਨੂੰ ਆਪਾਂ ਕਾਫੀ ਵਾਰ ਕਹਿ ਚੁੱਕੇ ਹਾਂ ਕਿ ਸਾਡੇ ਰੋਡ ਬਣਾ ਦਿਓ। ਇਹਨਾਂ ਫਿਰੋਜ਼ਪੁਰ ਵੀ ਕੱਚੀ ਉਹ ਰੋੜੀ ਰੂੜੀ ਪਾ ਕੇ ਸੈੱਟ ਕਰਤਾ ਥੋੜਾ ਬਹੁਤਾ ਚੱਲਣ ਲਈ, ਪਰ ਸਾਡਾ ਰੋਡ ਹਜੇ ਵੀ ਉਦਾਂ ਹੀ ਆ ਮੈਮ।
SDO, XEN ਕਿਸੇ ਨਾਲ ਗੱਲ ਹੋਈ?
SDO ਨਾਲ ਹੋਈ ਹੈ ਮੈਮ।
ਕੀ ਕਹਿੰਦੇ ਉਹ?
ਉਹਨਾਂ ਟਾਈਮ ਦਿੱਤਾ ਥੋੜਾ, ਪਰ ਕਾਫੀ ਟਾਈਮ ਤੋਂ ਮੈਮ ਖਸਤਾ। ਹੁਣ ਤਾਂ SDO ਵੀ ਸ਼ਾਇਦ ਥੋੜੇ ਟਾਈਮ ਦਾ ਚੇਂਜ ਹੋ ਗਿਆ ਆ, ਜਿਹੜੇ ਪਹਿਲਾਂ ਸੀ ਉਹ ਤਾਂ ਚੱਲ ਗਏ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਮ, ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਆਹ ਰੋਡ ਨੂੰ ਬਣਾਇਆ ਜਾਏ, ਜੋ ਕਿ ਸਾਨੂੰ ਬਹੁਤੀ ਤੰਗੀ ਨਾ ਆਏ ਲੰਘਣ 'ਚ।
ਐਮਰਜੈਂਸੀ ਆਪਾਂ ਕਿਤੇ ਆ ਜਾ ਸਕੀਏ।
ਮੈਂ ਸਰਪੰਚ ਪਿੰਡ ਅੱਤੇਪੁਰ। ਮੈਮ, ਅਸੀਂ ਜਦੋਂ ਦਾ ਇਹ ਸਭ ਤੋਂ ਪਹਿਲਾਂ ਕੰਮ ਸਾਡੇ ਇੱਥੇ ਸਟਾਰਟ ਹੋਇਆ, ਪਿੰਡ ਅੱਤੇਪੁਰ ਤੋਂ ਸਟਾਰਟ ਹੋਇਆ ਸੀ। ਸਾਡੇ ਪਹਿਲਾਂ ਬਾਹਰ ਮਤਲਬ ਸਲੈਬ ਪਈ ਹੈ। ਸਲੈਬ ਤੋਂ ਬਾਅਦ SDO ਸਾਹਿਬ ਜੋ ਪਹਿਲੇ ਬਹੁਤ ਚੰਗੇ ਸੀ, ਜਿਨ੍ਹਾਂ ਕਿ ਸਾਡੇ ਪਿੰਡ ਤੋਂ ਹੀ ਕੰਮ ਸਟਾਰਟ ਕੀਤੇ ਨੇ। ਉਹਨੇ ਕੰਮ ਸਾਡੇ ਪਿੰਡ ਤੋਂ ਦੂਜੀ ਵਾਰੀ ਜਦੋਂ ਕੰਮ ਸਟਾਰਟ ਹੋਇਆ ਰੋਡ ਦਾ, ਉਹਨੇ ਕਿਹਾ ਕਿ ਸਰਪੰਚ ਸਾਹਿਬ, ਤੁਹਾਡੀ ਬੜੀ ਵੱਡੀ ਕਿਸਮਤ ਹੈ ਕਿ ਤੁਹਾਡੇ ਪਿੰਡ ਤੋਂ ਹੀ ਕੰਮ ਸਟਾਰਟ ਹੋ ਰਹੇ ਨੇ। ਉਹਨੇ ਫਿਰ ਸਾਡੇ ਪਿੰਡ ਤੋਂ ਸਟਾਰਟ ਕਰਕੇ ਕੰਮ ਇਹ ਪੂਰਾ ਜਿਹੜਾ ਸ਼ਹਿਰ ਸ਼ਨੀ ਤੱਕ ਰੋਡ ਮਤਲਬ ਬਣਿਆ, ਇਹ ਉਹਨਾਂ ਦੇ ਟਾਈਮ ਤੇ ਬਣਿਆ। ਚਲੋ ਬਰਸਾਤਾਂ ਵਿੱਚ ਆ ਗਈਆਂ, ਠੀਕ ਹੈ, ਉਹਦੇ ਕਾਰਨ ਕੁਝ ਵਿਘਨ ਪਏ ਵਿੱਚ, ਚਲੋ ਨਹੀਂ ਬਣੇ ਰੋਡ। ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਇਹਨਾਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਡੇ ਰੋਡ ਇਹਨਾਂ ਵੱਲ ਧਿਆਨ ਦਿੱਤਾ ਜਾਏ, ਪਰ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਨਾ ਕਿ ਸਾਡਾ ਰੋਡ ਜਿੰਨੀ ਜਲਦੀ ਹੋ ਸਕੇ ਜਲਦੀ ਬਣਾਇਆ ਜਾਏ।
ਕੁਮਾਰ, ਸਰਪੰਚ ਪਧਰਾਲੀ ਤੋਂ। ਸਾਡਾ ਸਾਰਿਆਂ ਦਾ ਅੱਜ ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਹੈਗਾ ਕਿ ਅਸੀਂ ਸਾਰੇ ਵੀ ਇਹ ਜੋ ਰੋਡ ਹੈਗੀ ਆ, ਆਪਣਾ ਮਈ ਦੀ ਲਾਸਟ, ਜੂਨ ਦੀ ਸਟਾਰਟਿੰਗ ਵਿੱਚ ਰੋੜੀ ਵਗੈਰਾ ਪਈ ਸੀ। ਤੇ ਉਸ ਤੋਂ ਬਾਅਦ ਅਜੇ ਤੱਕ ਇਹਦਾ ਕੋਈ ਹੱਲ ਨਹੀਂ ਹੋਇਆ, ਕਿਉਂਕਿ ਸਾਨੂੰ ਆਉਣ ਜਾਣ ਵਾਸਤੇ ਬੱਚਿਆਂ ਨੂੰ ਆਟੋ ਵਿੱਚ ਸਕੂਲ ਵਗੈਰਾ ਜਾਣਾ, ਅਸੀਂ ਆਵਾਜਾਈ ਦਾ ਸਾਧਨ ਵਿੱਚ ਬੜੀ ਦਿੱਕਤ ਆ ਰਹੀ ਹੈ ਸਾਨੂੰ ਲੰਘਣ ਵਿੱਚ। ਮੈਂ ਵੀ ਕਈ ਵਾਰੀ ਇੱਥੇ ਅਨਬੈਲੈਂਸਡ ਹੋਇਆ ਮੋਟਰਸਾਈਕਲ ਤੇ। ਇਹ ਸਾਡੇ ਜਿਹੜੇ ਪਿੰਡ ਆ, ਜਿੰਨੇ ਵੀ ਲਗਭਗ 15-20 ਪਿੰਡ ਆ ਸਾਡੇ, ਸਾਰੇ ਲਿੰਕ ਇੱਕ ਦੂਸਰੇ ਨਾਲ ਜੁੜਦੇ ਹੈਗੇ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕੀਤਾ ਜਾਵੇ ਤਾਂ ਕਿ ਸਾਨੂੰ ਆਵਾਜਾਈ ਦੇ ਵਿੱਚ ਥੋੜ੍ਹੀ ਦਿੱਕਤ ਨਾ ਆਵੇ। ਅੱਗੇ ਨਾਲ ਵੈਸੇ ਵੀ ਹੁਣ ਫਸਲਾਂ ਦਾ ਟਾਈਮ ਹੈਗਾ, ਅੱਤੇਪੁਰ ਪਿੰਡ ਸਟਾਰਟਿੰਗ ਵਿੱਚ ਗੇਟ ਦੇ ਵਿੱਚ ਪੁਲੀ ਬਹਿ ਚੁੱਕੀ ਦੀ ਹੈ, ਉਹ ਹੜ੍ਹਾਂ ਦੇ ਕਰਕੇ ਜਿਹੜਾ ਪਾਣੀ ਲੰਘਿਆ ਸੀ। ਅਸੀਂ ਉਹ ਵੀ ਕਹਿੰਦੇ ਵੀ ਜੋ ਕਿਸਾਨਾਂ ਨੂੰ ਵੀ ਹੁਣ ਕਾਫੀ ਮੰਡੀ ਜਾਣਾ ਫਸਲਾਂ ਲੈ ਕੇ, ਕਾਫੀ ਹੁਣ 4-5 ਕਿਲੋਮੀਟਰ ਘੁੰਮ ਕੇ ਜਾਣਾ।
ਲਿਖਿਤ ਕੋਈ ਦਰਖਾਸਤ, ਕੋਈ ਲਿਖਿਤ ਕੋਈ ਦਿੱਤਾ ਹੋਏ?
ਆਪਣੇ ਅੱਤੇਪੁਰ ਵਾਲੇ ਸਰਪੰਚ ਸਾਹਿਬ ਨੇ ਵੀ ਕਿਹਾ ਸੀਗਾ, ਉਹਨਾਂ ਨੂੰ ਦਿਖਾਇਆ ਵੀ ਆ, ਮੌਕਾ ਵੀ ਦਿਖਾਇਆ ਪੁਲੀ ਬਾਰੇ। ਤੇ ਇਹਨਾਂ ਆਪਣੇ ਛੰਨ ਸਰਪੰਚ ਸਾਹਿਬ ਨੇ SDO ਸਾਹਿਬ ਨਾਲ ਵੀ ਗੱਲ ਕੀਤੀ ਸੀਗੀ। ਤੇ ਅਸੀਂ ਇਹੀ ਕਹਿੰਦੇ ਵੀ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕੀਤਾ ਜਾਵੇ ਤੇ ਪੁਲੀ ਦਾ ਵੀ ਖਾਸ ਕਰਕੇ ਧਿਆਨ ਦਿੱਤਾ ਜਾਵੇ।
ਠੀਕ।
ਆਵਾਜਾਈ ਦੇ ਵਿੱਚ ਜਿਹੜੇ ਕਿਸਾਨਾਂ ਨੇ ਹੁਣ ਟਰਾਲੀਆਂ ਲੈ ਕੇ ਜਾਣਾ, ਆਪਣੇ ਦਾਣਾ ਵਗੈਰਾ ਮੰਡੀਆਂ ਵਿੱਚ ਲੈ ਕੇ ਜਾਣੇ ਆ, ਤੇ ਦਿੱਕਤ ਨਾ ਆਵੇ ਕਿਸੇ ਨੂੰ ਵੀ।
ਜੀ। ਠੀਕ ਹੈ।
ਪੁਸ਼ਪਾ ਦੇਵੀ, ਪਿੰਡ ਸ਼ਹਿਰ ਛੰਨੀ। ਅੱਜ ਤੋਂ ਮਈ ਮਹੀਨੇ ਤੋਂ ਇਹ ਜਿਹੜੀ ਸੜਕ ਆ, ਪਹਿਲੇ ਇਸ ਤੋਂ ਪਹਿਲਾਂ ਬਹੁਤ ਚੰਗੀ ਸੜਕ ਸੀ। ਜਦੋਂ ਇਹਨਾਂ ਨੇ ਬਣਾਈ ਤੇ ਉਸ ਤੋਂ ਬਾਅਦ ਨਾ ਉਹਨਾਂ ਨੇ ਥੋੜ੍ਹੀ ਥੋੜ੍ਹੀ ਮਿੱਟੀ ਪਾਈ, ਪਰ ਸੜਕ ਦਾ ਨਾ ਬਾਰਿਸ਼ ਪੈਣ ਨਾਲ ਬਹੁਤ ਬੁਰਾ ਹਾਲ ਹੋ ਗਿਆ। ਅੱਜ ਤੋਂ 6 ਮਹੀਨੇ ਹੋ ਗਿਆ, ਇਸ ਸੜਕ ਵੱਲ ਕੋਈ ਧਿਆਨ ਨਹੀਂ ਦਿੰਦਾ। ਰਾਤ ਨੂੰ ਕੋਈ ਵੀ ਐਮਰਜੈਂਸੀ ਪੈ ਜਾਏ, ਜਿਸ ਤਰ੍ਹਾਂ ਕੋਈ ਪ੍ਰੈਗਨੈਂਸੀ ਹੁੰਦੀ ਹੈ, ਕੋਈ ਕਿਸੇ ਨੂੰ ਲੈ ਕੇ ਜਾਣਾ ਹੋਏ, ਤਾਂ ਇੱਥੇ ਬਹੁਤ ਮੁਸ਼ਕਿਲ ਹੈ। ਕਿੱਦਾਂ ਮਤਲਬ ਕੋਈ ਉਹੋ ਜਿਹੀ ਲੇਡੀ ਕਿਸ ਤਰ੍ਹਾਂ ਮਤਲਬ ਪਹੁੰਚ ਸਕਦੀ ਹੈ? ਲਗਭਗ ਇੱਥੇ ਨਾ 5, 6, 7, 8 ਪਿੰਡ ਇੱਧਰ ਨੂੰ ਪੈਂਦੇ ਆ, ਜਿਹੜੇ ਮਤਲਬ ਡੇਲੀ ਅਪ ਡਾਊਨ ਬੱਚੇ, ਗੱਡੀਆਂ ਵਾਲੇ, ਕਾਰਾਂ ਵਾਲੇ, ਨਰਸਰੀ ਤੋਂ ਲੈ ਕੇ ਕਾਲਜ ਤੱਕ ਦੇ ਬੱਚੇ, ਕੋਈ ਸਾਈਕਲ ਤੇ ਜਾਂਦਾ ਹੈ, ਕੋਈ ਸਕੂਟਰ ਤੇ ਜਾਂਦਾ ਹੈ, ਕੋਈ ਮੋਟਰਸਾਈਕਲ ਤੇ ਜਾਂਦਾ ਹੈ। ਕਿਸੇ ਵੇਲੇ ਵੀ ਕੋਈ ਹਾਦਸਾ ਹੋ ਸਕਦਾ। ਜਿਹੜੀ ਜਿਹੜੀ ਮੋਟੀ ਰੋੜੀ ਪਈ ਦੀ ਹੈ ਨਾ, ਮੈਂ ਆਪੇ, ਮੈਂ ਔਰ ਮੇਰੇ ਹਸਬੈਂਡ ਵੀ ਇੱਕ ਦਿਨ ਅਸੀਂ ਡਿੱਗਣ ਲੱਗੇ ਸੀ। ਉਹ ਜਿਹੜੇ ਅੱਤੇਪੁਰ ਵਾਲੀ ਪੁਲੀ ਹੈ ਨਾ, ਉੱਥੇ ਬਹੁਤ ਬੁਰਾ ਹਾਲ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਇਹ ਸੜਕ ਇੱਥੋਂ ਜਦੋਂ ਪਧਰਾਲੀ ਨੂੰ ਜਾਓ, ਸਿੰਗਲ ਰੋਡ ਬਣ ਗਈ ਦੀ ਹੈ। ਇਹਨਾਂ ਵੱਲ 6 ਮਹੀਨੇ ਤੋਂ ਕਿਸੇ ਨੇ ਕੋਈ ਟਾਈਮ ਨਹੀਂ ਦਿੱਤਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੇ ਵੱਲ, ਇਹ ਪੁਲੀ ਵੱਲ ਔਰ ਇਹ ਸਾਰੀ ਸੜਕ ਵੱਲ ਇੱਥੋਂ ਸ਼ਹਿਰ ਛੰਨੀ ਤੋਂ ਲੈ ਕੇ ਫਿਰੋਜ਼ਪੁਰ ਕਲਾਂ ਤੱਕ ਮਤਲਬ ਦੁਬਾਰਾ ਇਹਨੂੰ ਕੀਤਾ ਜਾਏ। ਔਰ ਸੜਕ ਦਾ ਹਾਲ ਐਸਾ ਹੈ ਕਿ ਪਹਿਲਾਂ ਸੜਕ ਇਸ ਤੋਂ ਚੌੜੀ ਸੀਗੀ, ਹੁਣ ਉਹਨਾਂ ਨੇ ਇੰਨੀ ਕੁ ਕੀਤੀ ਹੈ ਵੀ 1 ਫੁੱਟ ਸੜਕ ਵੀ ਘਟਾ ਦਿੱਤੀ ਹੈ ਉਹਦੇ ਤੋਂ, ਜਿਹਦੇ ਕਰਕੇ ਵੀ ਜਿਹੜੀ ਡਬਲ ਰੋਡ, ਡਬਲ ਟ੍ਰਾਂਜੈਕਸ਼ਨ ਹਨ, ਉਹ ਨਹੀਂ ਹੋ ਸਕਦੀ।
ਮੈਂ ਜੀ ਸਾਬਕਾ ਸਰਪੰਚ ਸ਼ਹਿਰ ਤੋਂ, ਤੇ ਮੇਰੀ ਜਿਹੜੀ ਸੜਕ ਹੈ, ਇਹ ਅੱਤੇਪੁਰ ਤੋਂ ਸ਼ਹਿਰ ਸੰਨੀ ਤੱਕ ਜਿਹੜੀ ਸੜਕ ਸੀਗੀ, ਇਹ ਵਧੀਆ ਸੀਗੀ ਸੜਕ। ਸਰਕਾਰ ਨੇ ਚਲੋ ਟੈਂਡਰ ਕੀਤਾ ਇਹਦਾ, ਵਧੀਆ ਕੀਤਾ। ਸਭ ਤੋਂ ਪਹਿਲਾਂ ਆਵਾਜ਼ ਆਉਂਦੀ ਹੈ ਕਿ ਇਸ ਸੜਕ ਨੂੰ 18 ਫੁੱਟ 'ਚ ਕਨਵਰਟ ਕੀਤਾ ਜਾਏਗਾ, ਪਰ ਇਹ 18 ਨਹੀਂ ਆ, ਇਹ 11 ਫੁੱਟ ਸੀਗੀ, 11 ਤੋਂ 10 ਕਰ ਦਿੱਤੀ ਗਈ ਹੈ ਕਾਗਜ਼ੀ ਤੇ ਕਢਾ ਦਿੱਤੀ। ਇਹ ਅੱਜ ਤੋਂ 3-4 ਮਹੀਨੇ ਪਹਿਲਾਂ ਦੀ ਸੜਕ ਆ। ਇੱਥੇ ਸਕੂਲੀ ਬੱਚਿਆਂ ਨੂੰ ਇੰਨੀ ਪਰੇਸ਼ਾਨੀ ਹੈ। ਮੇਰੇ ਪਿੰਡ ਦਾ ਇੱਕ ਬੱਚਾ ਇੱਥੇ ਸਾਈਕਲ ਤੇ ਡਿੱਗਦਾ, ਉਹਦੀ ਕਮਰ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗਦੀ ਹੈ। ਸੜਕ ਦੀ ਮੁਰੰਮਤ ਸਹੀ ਟਾਈਮ ਤੇ ਨਾ ਹੋਣ ਕਾਰਨ ਪਿੰਡਾਂ ਦੇ ਜਿਹੜੇ ਮਜ਼ਦੂਰ ਸ਼ਹਿਰਾਂ 'ਚ ਕੰਮ ਕਰਨ ਜਾਂਦੇ ਸੀ, ਉਹਨਾਂ ਦਾ ਕੰਮ ਬੰਦ ਹੋਇਆ ਪਿਆ। ਠੀਕ ਹੈ ਜੀ। ਜਿਹੜਾ ਟੀਚਰ ਸਾਡੇ ਸਕੂਲ ਦੇ ਜਾਂ ਸਰਕਾਰੀ ਜਿੰਨੇ ਵੀ ਕਰਮਚਾਰੀ, ਸਾਰਿਆਂ ਨੂੰ ਜਾਣ ਦੇ ਵਿੱਚ ਇੰਨੀ ਪਰੇਸ਼ਾਨੀ ਹੈ। ਰਾਤ ਬਰਾਤ ਕੋਈ ਬਿਮਾਰ ਹੋ ਜਾਂਦਾ, ਇੱਧਰ ਆਉਣ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ, ਨਾ ਕੋਈ ਜਾਣ ਨੂੰ। ਬੜਾ ਔਖਾ ਹੋ ਗਿਆ। ਅਸੀਂ ਤਾਂ ਬੇਨਤੀ ਕਰਦੇ ਹਾਂ ਭਰਾਵੋ, ਜੇ ਸਾਡੇ ਕੋਲ ਕੋਈ ਗਲਤੀ ਹੋ ਗਈ, ਸਾਨੂੰ ਮਾਫ ਕਰੋ ਤੇ ਸਾਡੀ ਸੜਕ ਬਣਾਵੋ। ਇੰਨਾ ਲੰਬਾ ਥੋੜੀ ਕੰਮ ਹੁੰਦਾ ਕਿ ਜਿੰਨਾ ਤੁਸੀਂ ਸਾਨੂੰ ਪਾਤਾ ਹੈ। ਮੰਗ ਇਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡੀ ਸੜਕ ਬਣਾਈ ਜਾਏ। ਇੱਥੇ ਕਿੰਨੇ ਘੱਟੋ ਘੱਟ 10-15 ਪਿੰਡਾਂ ਨੂੰ ਇਹ ਜਿਹੜਾ ਇਹ ਸਾਡੀ ਸੜਕ ਲੱਗਦੀ ਹੈ। ਇੱਥੋਂ J&K ਨੂੰ ਵੀ ਸਾਡੀ ਇਹ ਸੜਕ ਜਾਂਦੀ, ਜਿਹੜਾ ਨਵਾਂ ਪੁਲ ਗੰਡਿਆਲ ਤੋਂ ਬਣਿਆ। ਟ੍ਰੈਫਿਕ ਹੱਦ ਤੋਂ ਜ਼ਿਆਦਾ। ਪਹਿਲਾਂ ਸੜਕਾਂ ਛੋਟੀਆਂ ਹੀ ਛੋਟੀਆਂ ਤੋਂ ਵੱਡੀਆਂ ਕੀਤੀਆਂ ਜਾਂਦੀਆਂ, ਇਹਨਾਂ ਵੱਡੀਆਂ ਤੋਂ ਛੋਟੀ ਕਰਤੀ ਸਾਡੀ ਸੜਕ। ਆਹ ਕਿਹੜਾ ਕੰਮ ਹੋਇਆ? ਅਸੀਂ ਇਹੀ ਮੰਗ ਕਰਦੇ ਹਾਂ ਜਲਦ ਤੋਂ ਜਲਦ। ਸਾਡੇ ਸਰਪੰਚ ਸਾਹਿਬ ਨੇ, ਸ਼ਹਿਰ ਔਰ ਸਰ ਨੇ, ਦੋਨਾਂ ਨੇ SDO ਸਾਹਿਬ ਨਾਲ ਬਾਰ-ਬਾਰ ਤਾਲਮੇਲ ਕੀਤਾ ਕਿ ਸਾਡੀ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਏ। ਆਸ਼ਵਾਸਨ ਦੇ ਦਿੰਦੇ ਆ ਕਿ ਅੱਜ ਲੱਗ ਜਾਏਗਾ ਕੰਮ, ਕੱਲ੍ਹ ਲੱਗ ਜਾਏਗਾ, ਬਸ ਇਹੀ ਆ। ਤੇ ਜਲਦ ਤੋਂ ਜਲਦ ਸਾਡੀ ਸੜਕ ਬਣਾਈ ਹੈ। ਧੰਨਵਾਦ।
ਨਮਸਕਾਰ ਸਰ।
ਨਮਸਕਾਰ ਮੈਮ।
ਸਰ, ਇੱਕ ਨਾ ਰੋਡ ਹੈ ਸ਼ਹਿਰ ਸ਼ਨੀ ਲਿੰਕ ਰੋਡ ਹੈ ਪਧਰਾਲੀ, ਔਰ ਨਾਲ 15 ਤੋਂ 20 ਪਿੰਡਾਂ ਦਾ ਜਿਹੜਾ ਰਸਤਾ ਉਸ ਪਿੰਡ ਨੂੰ ਜਾਂਦਾ ਹੈ।
ਜੀ ਮੈਮ।
ਔਰ ਸਰ, ਉਹ ਨਾ ਰੋਡ ਕਾਫੀ ਲੰਬੇ ਸਮੇਂ ਤੋਂ ਜਿਹੜਾ ਖਸਤਾ ਹਾਲਤ ਦੇ ਵਿੱਚ ਹੈ, ਔਰ ਉੱਥੋਂ ਦੇ ਜਿਹੜੇ ਸਰਪੰਚ ਆ, ਉਹਨਾਂ ਨੇ ਵੀ ਤੁਹਾਨੂੰ ਕਈ ਵਾਰ ਅਵਗਤ ਕਰਵਾਇਆ, ਲੋਕ ਵੀ ਬਹੁਤ ਪਰੇਸ਼ਾਨ ਨੇ। ਸਰ, ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਮ, ਮਹੀਨੇ ਦੇ ਅੰਦਰ ਅੰਦਰ ਲੁੱਕ ਪੈ ਜਾਣੀ ਹੈ ਤੇ ਨਾਲ ਨਾਲ ਸਾਡੇ ਇੱਕ ਦੋ ਕੰਮ ਹੋਰ ਚੱਲਦੇ ਪਏ ਆ ਨਾ। ਲੁੱਕ ਦਾ ਕੰਮ ਸਾਡਾ ਮੰਡੇ ਤੋਂ ਸਟਾਰਟ ਹੋ ਜਾਣਾ ਦੂਸਰੇ ਰੋਡ ਤੇ। ਤੇ ਜਿੱਦਾਂ ਰੋਡ ਕੰਪਲੀਟ ਹੁੰਦੇ ਜਾਣਗੇ, ਨਾਲ ਨਾਲ ਉਹ ਹੋਣਾ। ਮਹੀਨੇ ਦੇ ਅੰਦਰ ਆਪਾਂ ਕੰਪਲੀਟ ਕਰਨਾ ਰੋਡ।
ਕਿਹੜੇ ਕਿਹੜੇ ਰੋਡ ਦਾ ਸਰ ਕੰਮ ਹੋ ਜਾਏਗਾ?
ਪਹਿਲੇ ਤਾਂ ਆਪਾਂ ਫੂਲ ਪਿਆਰਾ ਵਾਲਾ ਕਰਨ ਲੱਗੇ ਆ, ਸੁਜਾਨ 5 ਨੰਬਰ ਟੂ ਫੂਲ ਪਿਆਰਾ ਜਿਹੜਾ ਰੋਡ ਹੈਗਾ, 6.5 ਕਿਲੋਮੀਟਰ।
ਜੀ ਜੀ।
ਉੱਥੇ ਮੋਸਟ ਪ੍ਰੋਬੇਬਲੀ ਆਪਾਂ ਮੰਡੇ ਤੋਂ ਕੰਮ ਸਟਾਰਟ ਕਰ ਦੇਣਾ ਉੱਥੇ।
ਜੀ ਜੀ, ਠੀਕ ਹੈ ਸਰ।
ਠੀਕ ਹੈ, ਉਹਦੇ ਨਾਲ ਨਾਲ ਹੀ ਆਪਾਂ ਸਾਰੇ ਨਾਲ ਨਾਲ ਜਿਹੜੇ ਜਿਹੜੇ ਨਾਲ ਰੋਡ ਲੱਗਦੇ ਆ ਨਾ, ਜਿੱਦਾਂ ਜਿੱਦਾਂ ਹੁੰਦਾ ਜਾਏਗਾ, ਇੱਕ ਰੋਡ ਕੰਪਲੀਟ, ਨਾਲ ਨਾਲ ਸਾਰੇ ਰੋਡ ਕੰਪਲੀਟ ਕਰਨੇ ਆ।
ਜੀ ਜੀ।
ਤਾਂ ਪੰਜ ਸੱਤ ਰੋਡ ਹੈਗੇ ਸਾਡੇ ਨਾਲ ਨਾਲ ਨਾ ਉਸ ਰੋਡ ਦੇ, ਉਸ ਏਰੀਏ ਵਿੱਚ।